ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ, ਬਿਲਕੁਲ ਨਾਲ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ ਠੋਕਰ ਜਿਹੜਾ ਅੱਡੇ ਦਾ ਨਾਮ ਹੈ। ਇੱਥੇ ਠੋਕਰ ਤੇ ਜਿਹੜੀਆਂ ਡੇਅਰੀਆਂ ਵਾ, ਉੱਥੇ ਆਪਾਂ ਵੀਡੀਓ ਬਣਾਉਂਦੇ ਤੇ ਵੀਰ ਜੀ ਉਹਨਾਂ ਦਾ ਵਪਾਰ ਦਾ ਹੀ ਕੰਮ ਹੈ ਜਿਹੜਾ। ਤੇ ਅੱਗੇ ਵੀ ਕਾਫੀ ਵੀਡੀਓ ਆਪਾਂ ਦਿਖਾਈ ਦੀਆਂ ਇਸ ਘਰ ਦੇ ਵਿੱਚੋਂ, ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਹਾਂ। ਗੱਲਬਾਤ ਹੁਣ ਆਪਾਂ ਕਰਦੇ ਹਾਂ। ਪਸ਼ੂ ਤੇ ਕੁਝ ਵੱਧ ਹੀ ਆਉਣ ਤੋਂ ਪਹਿਲਾਂ ਹੁਣ ਵੇਖੇ ਹੁਣ ਇੱਕ ਗਾਂ ਬੱਚੇ ਤੋਂ ਬਿਨਾਂ ਤੇ ਇੱਕ ਮੱਝ ਜਿਹੜੀ ਆ ਚੰਗੇ ਦੁੱਧ ਵਾਲੀ ਵੀਰ ਜੀ ਉਹਨਾਂ ਕੋਲ ਮੌਕੇ ਤੇ ਹੈਗੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਹੀ ਭਾਜੀ।
ਤੇ ਬੜੇ ਦਿਨ ਪਾਤੇ ਯਾਰ ਕੀ।
ਉਹ ਉਤਰੇ ਮਾਂ ਪਿਓ ਵਿਕੀ ਜਾਂਦਾ ਸੀ ਤੇ ਹੁਣ ਵੀ ਤੁਹਾਨੂੰ ਜਦੋਂ ਦਾ ਫੋਨ ਕਰਨ ਡਏ ਆ, ਦੋ ਦਿਨ ਹੋ ਗਏ ਆ।
ਹਾਂਜੀ, ਠੀਕ ਆ,
ਤੇ ਚਾਰ ਹੀ ਡੰਗਰ, ਦੋ ਵਿਕ ਗਏ। ਹੁਣ ਮੈਂ ਕਿਹਾ ਭਾਈ ਹੁਣ ਟਾਈਮ ਦੇ ਦਿੱਤਾ, ਮੁੜ ਕੇ ਨਾਰਾਜ਼ ਹੋਣਗੇ ਤਾਂ ਬਣਾਉਣੀ ਬਣਾਉਣੀ ਆ।
ਠੀਕ ਆ। ਆਹ ਤੁਸੀਂ ਫੋਨ ਤੇ ਕੀਤਾ ਸੀ, ਸਾਡੇ ਕੋਲ ਪਹੁੰਚਿਆ ਨਹੀਂ ਗਿਆ।
ਹਾਂ, ਹਾਂਜੀ ਹਾਂਜੀ।
ਠੀਕ ਠੀਕ। ਤੇ ਹੁਣ ਦੋ ਹੀ ਰਹਿ ਗਈਆਂ ਹਨਾ ਆਪਣੇ ਕੋਲ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਈ ਹਰਦੇਵ ਸਿੰਘ ਹੈ ਤੇ ਚਾਟੀਵਿੰਡ ਨਹਿਰਾਂ ਤੋਂ ਥੱਲੇ ਨੂੰ ਮੁੜ ਕੇ ਠੋਕਰ ਦਾ ਐਡਰੈਸ ਹੈ, ਪਹਿਲੀ ਡੇਅਰੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਸ਼ਹਿਰ ਦੇ ਵਿੱਚ ਹੀ, ਇੱਕ ਸ਼ਹਿਰ ਨਾਲ ਹੀ ਆ ਕੇ ਬਿਲਕੁਲ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਅੰਮ੍ਰਿਤਸਰ ਸ਼ਹਿਰ 'ਚ ਹੀ ਆ ਕੇ, ਮਤਲਬ ਨਹਿਰ ਦੇ ਨਾਲ ਹੀ ਰਾਹ ਮੁੜ ਜਾਂਦਾ ਠੋਕਰ ਨੂੰ।
ਹਾਂਜੀ, ਠੀਕ ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਭਾਈ ਅਠਾਨਵੇਂ ਅਠਾਸੀ ਨੱਬੇ ਅੱਸੀ ਚੌਂਤੀ।
ਹਾਂਜੀ, ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਪਹਿਲਾਂ ਆਪਾਂ ਝੋਟੀ ਤੋਂ ਹੀ ਕਰ ਲਈਏ।
ਹਾਂਜੀ।
ਛੋਟਾ ਸਿੰਗ ਆ
ਬਿਲਕੁਲ ਸੋਹਣੀ ਹੈ ਜੀ।
ਤੇ ਚੰਗੀ ਸਾਂਭੀ ਸੁੰਭੀ ਆ ਜਿਹੜੀ।
ਯਾਰ ਰਾਜੀ ਪੂਰੀ ਹੈ।
ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਸੂਈ ਨੂੰ ਭਾਈ ਹਫ਼ਤਾ ਕੁ ਹੋ ਗਿਆ ਜੀ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਪਰਸੋਂ ਸਾਫ਼ ਕੀਤੀ ਸਾਰੀ।
ਪਰਸੋਂ ਸਾਫ਼ ਕੀਤੀ ਆ ਤੇ ਹਫਤਾ ਸੂਈ ਨੂੰ ਹੋ ਗਿਆ ਵਾ। ਆਹ ਦੇਖ ਸਕਦੇ ਅਜੇ ਲੈ ਆ ਵੀਰ ਜੀ। ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਅਜੇ ਵੀਡੀਓ ਬਣਾਉਣ ਦਾ ਟਾਈਮ ਵੀ ਜਿਹੜਾ ਆਪਣੇ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਮੌਕੇ ਦੇ ਵਿੱਚ ਜੀ ਕਿੰਨਾ ਦੁੱਧ ਤਿਆਰ ਇਹਦੇ ਕੋਲ ਹੁਣ?
ਦੁੱਧ ਭਾਈ ਹੁਣ ਪੱਕਾ ਚੌਦਾਂ ਲੀਟਰ ਤਿਆਰ ਆ, ਆਪਾਂ ਤੇਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਪੱਕਾ ਦੁੱਧ ਤਿਆਰ ਜਿਹੜਾ ਤੇਰਾਂ ਲੀਟਰ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਈ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ, ਸੋਲਾਂ ਕਿਲੋ ਦੇਈ ਜਾਊਗੀ।
ਅੱਛਾ, ਸੋਲਾਂ ਦੇ ਲਾਗੇ ਦੁੱਧ ਜਿਹੜਾ ਚਵਾਈ ਜਾਊਗੀ।
ਚੰਗੀ ਆ ਮੱਝ, ਘਰਾਣੇ ਦੀ ਮੱਝ ਆ, ਵੱਡੀ ਮੱਝ ਆ।
ਬਾਕੀ ਇਹ ਹੈ ਕਿ ਭਾਰੇ ਪੱਲੇ ਦੀ ਮੱਝ ਆ ਤੇ ਸਾਂਭੀ ਸੁੰਭੀ ਕਿਸੇ ਵੀ ਨੇ ਚੰਗੀ ਰੀਝ ਨਾ ਵਾ ਹਨਾ।
ਹਾਂਜੀ ਹਾਂਜੀ
ਹਵਾਨਾ ਦੇਖ ਸਕਦੇ, ਉਹਨਾਂ ਹੀ ਗਾਂ ਨੂੰ ਰੱਖਣ ਦੀ ਤੇ ਉਹਨਾਂ ਹੀ ਪਛਾਣ ਨੂੰ। ਬਾਕੀ ਸ਼ਾਮ ਤੱਕ ਜੇ ਹਵਾਨਾ ਹੋਰ ਤਿਆਰ ਕਰ ਲੂਗੀ।
ਹਾਂਜੀ ਹਾਂਜੀ
ਹਾਂ ਦੇਖ ਸਕਦੇ। ਤੇ ਆਹ ਬੱਚਾ ਜੇ ਇਹਦਾ ਮਗਰ ਕੀ ਜੇ?
ਹਾਂਜੀ। ਆਹ ਬੱਚਾ ਮਗਰ ਇਹਦੇ ਕੱਟਾ ਹੀ ਹੈ ਜੀ।
ਮਗਰ ਇਹਦੇ ਕੱਟਾ ਹੈ।
ਮੇਲ।
ਮੇਲ ਕਾਫ ਆ ਗਿਆ। ਤੇ ਕਿੰਨਾ ਫਿਰ ਮੁੱਲ ਰੱਖਦੀ ਇਹਦਾ?
ਮੁੱਲ ਤੇ ਭਾਈ ਬਾਜ਼ਾਰ ਦੇ ਹਿਸਾਬ ਨਾਲ ਜੇ ਵੇਖੀ ਜੋ ਕੁਛ ਐਤਕੀ ਮੰਡੀ ਵਿਸਾਖੀ 'ਚ ਕਰੀ ਕੁਰੀ ਗਏ ਆ, ਉਸ ਹਿਸਾਬ ਨਾਲ ਚਲੋ ਐਵੇਂ ਮੰਗੀ ਜਾਂਦੇ, ਖਰਾਬ ਕਰਨ ਦੀ ਗੱਲ ਹੈ ਲੋਕਾਂ ਨੂੰ।
ਹਾਂਜੀ ਹਾਂਜੀ।
ਪਰ ਆਹੋ,
ਚਲੋ ਅਗਲੇ ਦੀ ਚੀਜ਼ ਆ, ਜਿੰਨੇ ਮਰਜ਼ੀ ਮੰਗਣ, ਆਪਾਂ ਨਹੀਂ ਇਸ ਤਰ੍ਹਾਂ ਜਿਸ ਤਰ੍ਹਾਂ ਜੋ ਅਗਲੇ ਦੀ ਇੱਛਾ।
ਮੁੱਲ ਨਾਲ ਭਾਈ ਇੱਕ ਚਾਲੀ ਕਰਦੇ ਆ।
ਅੱਛਾ, ਇੱਕ ਚਾਲੀ ਵਿੱਚੋਂ ਕਰ ਦੋਗੇ ਮਾਨਤਨ?
ਹਾਂਜੀ, ਵਿੱਚੋਂ ਮਾਨ ਤਾਨ ਕਰ ਦਿਆਂਗੇ, ਛੋਟ ਛਾਪਾ ਕਰ ਦਿਆਂਗੇ।
ਚਲੋ ਖੁੱਲ੍ਹਾ ਕਰ ਦਿਓ ਮਾਨਤਨ, ਹਰ ਵਾਰੀ ਖੁੱਲ੍ਹਾ ਹੀ ਕਰਦੇ ਜੀ।
ਚਲੋ ਜਿਸ ਤਰ੍ਹਾਂ ਵੀਰ ਨੂੰ ਮਨ ਦੀ ਖੁਸ਼ੀ ਹੋਊਗੀ ਕਰਾਂਗੇ।
ਉਹ ਫੋਨ ਲਾਵੇ ਇੱਕ ਵਾਰੀ ਬਸ ਹਨਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਕਿ ਸੌਦੇ ਦਾ ਪਤਾ ਨਹੀਂ ਕਿੱਥੇ ਹੋ ਜਾਣਾ, ਤੇ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਮਾਨਤਾਨ ਮੌਕੇ ਤੇ ਜਿਹੜਾ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ। ਆਹ ਸੌਦੇ ਦਾ ਪਤਾ ਨਹੀਂ ਕਿੱਥੇ ਹੋ ਜਾਣਾ।
ਬਾਕੀ ਇਹ ਹੈ ਕਿ ਸਾਂਭੀ ਸੁੰਭੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ। ਤੇ ਹੁਣ ਜਿਹੜੀ ਇੱਕ ਆਹ ਵਾਲੀ ਗਾਂ ਚੰਗੇ ਸੋਹਣੇ ਰੰਗ ਰੂਪ ਵਾਲੀ ਆ, ਤੇ ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਭਾਈ ਜੀ ਇਹ ਕੋ ਦਸ ਕਿਲੋ ਹੈਗਾ ਜੀ।
ਤਿਆਰ ਬਿਲਕੁਲ, ਤੇ ਬੱਚਾ ਨਹੀਂ ਹੈਗਾ ਇਹਦਾ ਹਨਾ?
ਹਾਂਜੀ ਹਾਂਜੀ। ਬੱਚਾ ਨਹੀਂ ਜੀ ਇਹਦਾ ਹੈਗਾ, ਤੇ ਉਸ ਤਰ੍ਹਾਂ ਮਹੀਨਾ ਹੋ ਗਿਆ ਇਹਨੂੰ ਟੀਕਾ ਭਰਾਏ ਨੂੰ, ਤੇ ਉਸ ਤਰ੍ਹਾਂ ਖਲੋ ਗਈ ਹੈਗਾ।
ਅੱਛਾ ਅੱਛਾ,
ਗਾਂ ਰਿਪੀਟ ਹੋ ਜਾਂਦੀ ਉਸ ਤਰ੍ਹਾਂ ਇੱਕੀ ਦਿਨਾਂ ਬਾਅਦ, ਇਹ ਖਲੋ ਗਈ ਵੀ ਇਹਦੇ ਲੱਛਣ ਮਤਲਬ ਟਿਕ ਗਈ ਹੈ, ਲੱਛਣ ਨਹੀਂ ਕਰਦੀ ਹੁਣ।
ਠੀਕ ਹੈ ਠੀਕ ਹੈ ਜੀ, ਦੁਬਾਰਾ ਨਹੀਂ ਬੋਲੀ ਅਜੇ ਹਨਾ।
ਹਾਂਜੀ ਹਾਂਜੀ।
ਚਲੋ ਬਾਕੀ ਇਹ ਹੈ ਕਿ ਅਜੇ ਕਿਹੜੀ ਚੈੱਕ ਪਾਸ ਨਹੀਂ ਆ ਕੋਈ। ਤੋਰੋ ਹਾਂ ਇੱਕ ਵਾਰੀ ਇਹਨਾਂ ਵੀ ਫਿਰ। ਬਾਕੀ ਉਮੀਦ ਹੈ ਕਿ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਣ ਤਾਂ ਭਾਈ ਦੁੱਧ ਚੌਵੀ ਪੰਜੀ ਕਿਲੋ ਚੋਈ ਦੀ ਹੈ।
ਚੌਵੀ ਪੰਜੀ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਸੱਜਰ ਨੇ ਕੱਢਿਆ।
ਹਾਂਜੀ।
ਆਜੋ ਲੈ ਆਓ। ਬਾਕੀ ਗਾਂ ਵੀ ਜੇ ਠੀਕ ਆ।
ਇਹ ਵੀ ਸਾਡੇ ਕੋਲ ਆ ਕੇ ਖਲੋਤੀ ਆ, ਤੇ
ਕਿੰਨਾ ਚਿਰ ਹੋ ਗਿਆ ਤੁਹਾਨੂੰ ਲਿਆਂਦੀ ਨੂੰ?
ਸਾਨੂੰ ਮਹੀਨਾ ਹੋ ਗਿਆ, ਜਿੱਦਣ ਸਾਡੇ ਕੋਲ ਆਈ ਅਗਲੇ ਦਿਨ ਅਸੀਂ ਟੀਕਾ ਭਰਾਤਾ ਸੀ।
ਠੀਕ ਹੈ। ਇਹ ਘਰੇ ਹੀ ਲਾਈ ਸੀ ਵੀਰ ਜੀ ਉਹਨਾਂ ਨੇ, ਜਿਹੜੀ ਮਹੀਨੇ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਇਹਨੂੰ ਲਿਆਂਦੀ ਨੂੰ ਹੋ ਗਿਆ। ਬਾਕੀ ਰੇਟ ਜਿਹੜੇ ਹੁੰਦੇ ਆ ਮਾਨਤਾਨ ਇਹਨਾਂ 'ਚ ਖੁੱਲ੍ਹਾ ਹੋਣਾ ਹੁੰਦਾ ਵਾ, ਜਿਹੜੇ ਵੀ ਰੇਟ ਵੀਰ ਜੀ ਉਹਨਾਂ ਨੇ ਕੀਤੇ ਹੁੰਦੇ ਆ। ਕੋਈ ਫੋਨ ਲਾਵੇ ਇੱਕ ਵਾਰੀ।
ਵੱਡੇ ਪੱਲੇ ਦੀ ਗਾਂ ਵਾ, ਕੋਈ ਜਾਤ ਨਸਲ ਵਾਲੀ ਵੱਛੀ ਆ।
ਬਾਕੀ ਇਹ ਆ ਕਿ ਗਾਂ ਜੇ ਇਹੋ ਜਿਹੀ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ।
ਹਾਂਜੀ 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 ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਭਾਈ ਇਹਨਾਂ ਕੋਲ ਇਹ ਉਸ ਤਰ੍ਹਾਂ ਵੇਚਣੀ ਤੇ ਨਹੀਂ ਆ, ਤੇ ਬਾਕੀ ਮੁੱਲ ਇਹਦਾ ਜ਼ਿਆਦਾ ਨਹੀਂ, ਕੋਈ ਚਾਲੀ ਹਜ਼ਾਰ ਰੁਪਏ ਦੀ ਵੱਛੀ ਦੇ ਦਿਆਂਗੇ।
ਹਾਂਜੀ, ਵਿੱਚੋਂ ਕਰੀਏ ਕੁਛ ਮਾਨਤਾਨ।
ਕੋਈ ਨੀ, ਮਾਨ ਤਾਨ ਕਰਾਂਗੇ ਜੇ ਕੋਈ ਸਾਡੇ ਮਨ ਪਸੰਦ ਦੀ ਕੋਈ ਗੱਲ ਆਈ ਤੇ।
ਅੱਛਾ, ਮਾਨਤਾਨ ਥੋੜ੍ਹਾ ਜ਼ਿਆਦਾ ਖੁੱਲ੍ਹਾ ਕਰਨਾ ਪੈਣਾ ਇਹਦੇ 'ਚ।
ਚਲੋ ਕੋਈ ਨੀ, ਵੱਛੀ ਸੋਹਣੀ ਵੈਸੇ, ਇੰਨਾ ਕੁ ਹੱਕ ਰੱਖਦੀ ਵਿਕਣ ਦਾ।
ਚਲੋ ਕੋਈ ਫੋਨ ਲਾਵੇ ਤੇ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਕੋਈ ਵੀਰ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ ਹਨਾ।
ਠੀਕ ਹੈ ਭਾਜੀ। ਹਾਂਜੀ, ਚਵਾਈ ਕਰਕੇ ਖੜੇ, ਅੱਗੇ ਵੀ ਡੰਗਰ ਕੋਈ ਵੀਡੀਓ ਤੁਹਾਡੀ ਤੇ ਲੋਕੀ ਲੈ ਕੇ ਜਾਂਦੇ ਆ, ਤੇ ਉਹ ਚਵਾਈ ਕਰਕੇ ਪਾਸ ਆਪਣੀ ਇੱਕ ਟਾਈਮ ਦੀ ਚਵਾਈ ਕਰਦੇ ਆ, ਪਰ ਵੇ- ਨਜ਼ਰ ਆ ਹੀ ਜਾਂਦਾ, ਕਾਰੀਗਰ ਹੁੰਦਾ ਬੰਦਾ ਅਗਲੇ ਬੰਨੇ ਵੀ।
ਹਾਂਜੀ ਹਾਂਜੀ, ਚਲੋ ਚਵਾਈ ਕਰਨੀ ਚਾਹੀਦੀ ਹੈ ਨਾ ਆਪਣੇ ਕੋ ਵੀਰ, ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ।
ਚਵਾਈ ਕਰਕੇ ਤਸੱਲੀ ਕਰ- ਕਰਨੀ ਚਾਹੀਦੀ ਇੱਕ ਤਸੱਲੀ ਕਰਨੀ ਚਾਹੀਦੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਅਗਲਾ ਕਹਿੰਦਾ ਬੰਦਾ ਕੰਮ ਹੈ।